ਕਿ ਜਿਹੜੇ ਲੋਕੀ ਆਪਣੇ ਆ ਵੋਟ ਪਾ ਕੇ ਆਣਗੇ ਤੇ ਆਪਣੀ ਵੋਟ ਵਾਲੀ ਇੰਕ ਸਾਨੂੰ ਦਿਖਾਣਗੇ ਆਪਣੀ ਫਿੰਗਰ ਦਿਖਾਣਗੇ ਉਹਨਾਂ ਨੂੰ ਇਹ ਡਿਸਕਾਊਂਟ ਦਿੱਤਾ ਜਾਏਗਾ ਬ੍ਰਦਰ ਸਾਬੇ ਤੇ ਗਰਮੀ ਦੀ ਕੋਈ ਪਰਵਾਹ ਨਾ ਕਰੋ ਵੋਟ ਪਾਓ ਤੇ ਜਲਦੀ ਨਾਲ ਸਾਡੇ ਟਾਬੇ ਤੇ ਆ ਜਾਓ ਠੰਡਾ ਠੰਡਾ ਮੌਸਮ ਠੰਡੀ ਲੱਸੀ ਤੇ ਨਾਲ ਸਾਡਾ ਫੂਡ ਇੰਜੋਏ ਕਿੰਨਾ ਕਰ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਕਿਉਂਕਿ ਇਹ ਜਿਹੜੀ ਸਾਡੀ ਆਊਟਲੈਟ ਹੈ ਗੋਲਡਨ ਟੈਂਪਲ ਦੇ ਬਿਲਕੁਲ ਕੋਲ ਹੈ ਇੱਥੇ ਟੂਰਿਸਟ ਪਲੇਸ ਹੈਗਾ ਤੇ ਆਲਰੇਡੀ ਜਿਹੜੇ ਸਟੇਟਸ ਆਲਰੇਡੀ ਇਲੈਕਸ਼ਨ ਹੋ ਚੁੱਕੇ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਹੀ ਬਹੁਤ ਜਿਆਦਾ ਆਉਂਦੇ ਆ ਜਿਹੜਾ ਵੀ ਕੋਈ ਆਪ ਹੈ ਹਾਂ ਸੋ ਇੱਕ ਜਿਹੜਾ ਤੁਹਾਡੇ ਨੂੰ ਜਾਗਰਣ ਮੁਹਿੰਮ ਚਲਾਈ ਗਈ ਹੈ ਜਿਹੜਾ ਲੋਕ ਸਭਾ ਤੋਂ ਨਾ ਹੋ ਰਿਹਾ ਤੁਸੀਂ ਆ ਦੋ 2024 ਦੇ ਜਿਹੜੇ ਐਚ ਆਨ ਹੈਗੇ ਉਸ ਨੇ ਐਸੀ ਮੁਹਿੰਮ ਚਲਾਈ ਹੈ ਕਿ ਜਿਹੜੇ ਲੋਕੀ ਆਪਣੇ ਬਹੁਤ ਪਾ ਕੇ ਆਂਦੇ ਤੇ ਆਪਣੀ ਵੋਟ ਪਾ ਲਈ ਇਹਨਾਂ ਨੂੰ ਦਿਖਾਣਗੇ ਆਪਣੀ ਫਿੰਗਰ ਦਿਖਾਣਗੇ ਉਹਨਾਂ ਨੂੰ ਇਹ ਡਿਸਕਾਊਂਟ ਦਿੱਤਾ ਜਾਏਗਾ 브ਦਰਸ ਆਵੇ ਜੇ ਗਰਮੀ ਦੀ ਕੋਈ ਪਰਵਾਹ ਨਾ ਕਰੋ ਬਹੁਤ ਪਾਉ ਤੇ ਜਲਦੀ ਨਾਲ ਸਾਡੇ ਢਾਬੇ ਤੇ ਆ ਜਾਓ ਠੰਡਾ ਠੰਡਾ ਮੌਸਮ ਠੰਡੀ ਲੱਸੀ ਤੇ ਨਾਲ ਸਾਡਾ ਫੂਡ ਇੰਜੋਏ ਕਰੋ ਬਹੁਤ ਜ਼ਰੂਰੀ ਹੈ ਦੇਖੋ ਜਿਹੜੇ ਸਾਡੇ ਅੱਗੇ ਯੰਗਸਟਰਸ ਨੇ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ ਜਿਵੇਂ ਹਰ ਮਾਪੇ ਆਪਣੇ ਬੱਚਿਆਂ ਲਈ ਕੁਝ ਨਾ ਕੁਝ ਨਿਆ ਕਰਨ ਦੀ ਕੁਝ ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਆ ਉਹਦੇ ਵਿੱਚ ਇਹ ਜਿਹੜਾ ਬੋਠ ਹੈਗਾ ਉਹ ਵੀ ਬਹੁਤ ਜ਼ਰੂਰੀ ਹੈ ਸਾਡੇ ਫਿਊਚਰ ਜਿਹੜੇ ਬੱਚਿਆਂ ਦੇ ਹੈ ਉਹ ਪੂਰੇ-ਪੂਰੇ ਇਸ ਵੋਟ ਤੇ ਤੇ ਆਉਣ ਵਾਲੀ ਗਵਰਨਮੈਂਟ ਡਿਸਾਈਡ ਹੋਵੇ ਨੇ ਇਸ ਤਰ੍ਹਾਂ ਦੇ ਡਵੈਲਪਮੈਂਟਸ ਕਰਨਗੇ ਕਿ ਉਹ ਜੀਆਂ ਕੰਪਨੀਆਂ ਇੰਡੀਆ ਚ ਲੈ ਕੇ ਆਣਗੇ ਤਾਂ ਕਿ ਸਾਡੇ ਜਿਹੜੇ ਬੱਚੇ ਹੈ ਨਾ ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਹੀ ਨਾ ਰਹੇ। ਤਾਂ ਕਿੰਨਾ ਕੁ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ? ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਹੈ ਕਿਉਂਕਿ ਇਹ ਜਿਹੜੀ ਸਾਡੀ ਆਊਟਲੈਟ ਹੈ 골ਡਨ ਹੰਪਨ ਦੇ ਬਿਲਕੁਲ ਕੋਲ ਹੈ ਤੇ ਇੱਥੇ ਟੂਰਿਸਟ ਪਲੇਸ ਹੈਗਾ ਤੇ ਆਲਰੇਡੀ ਜਿਹੜੇ ਸਟੇਟਸ ਆਲਰੇਡੀ ਇਲੈਕਸ਼ਨ ਹੋ ਚੁੱਕੇ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਸੀ ਬਹੁਤ ਬਹੁਤ ਵਧੀਆ ਵਾਸਤੇ ਆ ਤੇ ਜਿਹੜਾ ਵੀ ਕੋਈ ਦੂਜੀ ਸਟੇਟ ਤੋਂ ਆਉਂਦਾ ਉਹਦੇ ਲਈ ਨਹੀਂ ਨਹੀਂ ਜਿਹੜੇ ਲੋਕੀ ਇੱਥੇ ਆ ਰਹੇ ਆ ਆਪਣੀ VOTING ਇਹਨਾਂ ਦਿਖਾਣੀ ਆ ਦੇਖੋ ਆ ਵੋਟ ਤੇ ਪੂਰੀ ਕੰਟਰੀ ਦੀ ਹੈਗੀ ਹੈ ਤੇ ਉਹਨਾਂ ਨੂੰ ਡਿਸਕਾਊਂਟ ਮਿਲੇਗਾ ਇਹਨਾਂ ਨੂੰ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਚੰਗ ਆਪਣਾ ਵੋਟ ਪਾਓ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਤੇ ਸਾਡੀ ਆਉਣ ਵਾਲੀ ਜਨਰੇਸ਼ਨਸ ਲਈ ਬਹੁਤ ਲੋਕ ਜ਼ਰੂਰੀ ਹੈ ਆਪਾਂ ਆਸੋ ਇਹ ਜਿਹੜਾ ਤੁਹਾਡੇ ਨੂੰ ਜਾਗਰੂਕ ਮਹੀਨਾ ਚਲਾਈ ਗਈ ਹੈ ਜਿਹੜਾ ਲੋਕ ਸਭਾ ਚੋਣਾਂ ਦੋ ਹਜ਼ਾਰ ਚੋਣਾਂ ਦੇ ਵਿੱਚ 2024 ਦੇ ਜਿਹੜੇ ਐਡਸ ਆਨ ਹੈਗੇ ਉਸ ਨੇ ਐਸੀ ਮੁਹਿੰਮ ਚਲਾਈ ਹੈ ਕਿ ਜਿਹੜੇ ਲੋਕੀ ਆਪਣੇ ਬੋਟ ਪਾ ਕੇ ਆਂਗੇ ਤੇ ਆਪਣੀ ਬੋਟ ਪਰ ਇਨ ਸਾਨੂੰ ਦਿਖਾਣਗੇ ਆਪਣੀ ਫਿੰਗਰ ਦਿਖਾਣਗੇ ਉਹਨਾਂ ਨੂੰ ਐਡਿਸਾਊਂਡ ਦਿੱਤਾ ਜਾਏਗਾ 브ਦਰਸ ਅਵੇਟ ਇਹ ਗਰਮੀ ਦੀ ਕੋਈ ਪਰਵਾਹ ਨਾ ਕਰੋ ভোট ਪਾਓ ਤੇ ਜਲਦੀ ਨਾਲ ਸਾਡੇ ਢਾਬੇ ਤੇ ਆ ਜਾਓ ਠੰਡਾ ਠੰਡਾ ਮੌਸਮ ਠੰਡੀ ਲੱਸੀ ਤੇ ਸਨਾਲ ਸਾਡਾ ਫੂਡ ਇੰਜੋਏ ਕਰੋ ਜਿਹੜਾ ਮਾਤਾ ਦਾ ਬਹੁਤ ਜ਼ਰੂਰੀ ਹੈ ਦੇਖੋ ਜਿਹੜੇ ਸਾਡੇ ਅੱਗੇ ਯੰਗਸਟਰਸ ਨੇ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ ਜਿਵੇਂ ਹਰ ਮਾਪਾਪ ਆਪਣੇ ਬੱਚਿਆਂ ਲਈ ਕੁਝ ਨਾ ਕੁਝ ਨਿਆ ਕਰਨ ਦੀ ਕੁਝ اچھا ਕਰਨ ਦੀ ਕੋਸ਼ਿਸ਼ ਕਰਦੇ ਆ ਉਹਦੇ ਵਿੱਚ ਇਹ ਜਿਹੜਾ ਵੋਟ ਹੈਗਾ ਉਹ ਵੀ ਬਹੁਤ ਜ਼ਰੂਰੀ ਹੈ ਤੇ ਸਾਡੇ ਫਿਊਚਰ ਜਿਹੜੇ ਬੱਚਿਆਂ ਦੇ ਹੈ ਉਹ ਪੂਰੇ ਪੂਰੇ ਇਸ ਵੋਟ ਤੇ ਤੇ ਆਉਣ ਵਾਲੀ ਗਵਰਨਮੈਂਟ ਡਿਸਾਈਡ ਹੋਣੇ ਕਿ ਇਸ ਤਰ੍ਹਾਂ ਦੇ ਡਵੈਲਪਮੈਂਟਸ ਕਰਨਗੇ ਕਿਉਂ ਜੀਆਂ ਕੰਪਨੀਆਂ ਇੰਡੀਆ ਚ ਲੈ ਕੇ ਆਣਗੇ ਤਾਂ ਕਿ ਸਾਡੇ ਜਿਹੜੇ ਬੱਚੇ ਹੈ ਨਾ ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਾ ਕਿੰਨਾ ਕਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਕਿਉਂਕਿ ਇਹ ਜਿਹੜੀ ਸਾਡੀ ਆਊਟਲੈਟ ਹੈ 골ਡਨ ਹਾਪਨ ਦਾ ਬਿਲਕੁਲ ਕੋਲ ਹੈ ਤੇ ਇੱਥੇ ਟੂਰਿਸਟ ਪਲੇਸ ਹੈਗਾ ਤੇ ਆਲਰੇਡੀ ਜਿਹੜੇ ਸਟੇਟਸ ਆਲਰੇਡੀ ਇਲੈਕਸ਼ਨ ਹੋ ਚੁੱਕੇ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਹੂ ਬਹੁਤ ਵਧੀਆ ਵਾਸਤੇ ਹੈ ਜਿਹੜਾ ਵੀ ਕੋਈ ਦੂਜੀ ਸਟੇਟ ਤੋਂ ਆਉਂਦਾ ਉਹਦੇ ਲਈ ਨਹੀਂ ਨਹੀਂ ਜਿਹੜੇ ਲੋਕੀ ਇੱਥੇ ਆ ਰਹੇ ਆ ਆਪਣੀ VOTING ਐਂ ਦਿਖਾਣੇ ਆ ਦੇਖੋ ਉਹਦੇ ਪੂਰੀ ਕੰਟਰੀ ਦੀ ਹੈਗੀ ਹੈ ਤੇ ਉਹਨਾਂ ਨੂੰ ਵੀ ਸਾਊਂਡ ਮਿਲੇਗਾ ਇੰਨੇ ਮੋਕ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਆਪਣਾ ਵੋਟ ਪਾਓ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਤੇ ਸਾਡੀ ਆਉਣ ਵਾਲੀ ਜਨਰੇਸ਼ਨਸ ਲਈ ਬਹੁਤ ਜ਼ਰੂਰੀ ਹੈ